ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਵੀਡੀਓ ਬਣਾਉਣ ਲੱਗੇ ਸੀਗੇ ਵੀ ਜਿਹੜੀ ਨੇਪਾਲ ਦੇ ਵਿੱਚ ਗੜਬੜ ਹੋਈ ਆ, ਵੀ ਜਿੱਥੋਂ ਦਾ ਪ੍ਰਧਾਨ ਮੰਤਰੀ ਨੂੰ ਅਸਤੀਫਾ ਦੇਣਾ ਪਿਆ ਕੇ ਪੀ ਸ਼ਰਮਾ ਓਲੀ ਨੂੰ, ਵੀ ਇੰਨੇ ਹਾਲਾਤ ਵਿਗੜ ਗਏ ਸੀਗੇ ਵੀ ਇਕੱਲੇ ਪ੍ਰਧਾਨ ਮੰਤਰੀ ਨੇ ਅਸਤੀਫਾ ਨਹੀਂ ਦਿੱਤਾ, ਵੀ ਹੋਮ ਮਿਨਿਸਟਰ ਵੀ ਅਸਤੀਫਾ ਦੇ ਗਿਆ ਤੇ ਬਾਕੀ ਜਿਹੜੀਆਂ ਬਿਲਡਿੰਗਾਂ ਸੀਗੀਆਂ, ਜਿਵੇਂ ਪਾਰਲੀਮੈਂਟ ਹੋਈ ਜਾਂ ਹੋਰ ਸਰਕਾਰੀ ਬਿਲਡਿੰਗਾਂ ਹੋਈਆਂ, ਵੀ ਜਨਤਾ ਇੰਨੀ ਭੜਕ ਗਈ ਸੀਗੀ ਵੀ ਉਹਨਾਂ ਨੂੰ ਅੱਗ ਲਾ ਕੇ ਆ ਜਿਹੜਾ ਉਹ ਫੂਕਤਾ। ਤੇ ਵੀ ਇਹ ਹਾਲਾਤ ਇਹ ਹਾਲਾਤਾਂ ਪਿੱਛੇ ਕੀ ਕਾਰਨ ਸੀਗਾ, ਤਾਂ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਸਾਰੀ ਗੱਲਬਾਤ ਕਰਦੇ ਹਾਂ। ਜਿਵੇਂ ਕਿ ਨੇਪਾਲ ਇੱਕ ਛੋਟਾ ਜਿਹਾ ਦੇਸ਼ ਆ, ਜਿਵੇਂ ਮਸਾਂ ਪੰਜਾਬ ਕੁ ਜਿੱਡਾ ਹੋਊਗਾ ਤੇ ਆਬਾਦੀ ਹੈਗੀ ਆ ਤਿੰਨ ਕਰੋੜ ਤੇ ਗੁਆਂਢੀ ਮੁਲਕ ਆ ਇੰਡੀਆ ਦਾ, ਤੇ ਜਿੱਥੋਂ ਦੇ ਲੋਕ ਆ ਵੀ ਜ਼ਿਆਦਾਤਰ ਜਿਵੇਂ ਹੋਰ ਦੇਸ਼ਾਂ 'ਚ ਜਾਂਦੇ ਆ, ਜਿਵੇਂ ਕੰਮ ਕਰਦੇ ਆ, ਤੇ ਇਹਨਾਂ ਦਾ ਜਿਵੇਂ ਇਕੋਨਮੀ ਵੀ ਜ਼ਿਆਦਾ ਇਹ 'ਤੇ ਹੀ ਡਿਪੈਂਡ ਕਰਦੀ ਆ ਵੀ ਉਹ ਆਪਦੇ ਦੇਸ਼ ਦੇ ਵਿੱਚ ਪੈਸਾ ਭੇਜਦੇ ਆ, ਤੇ ਬਾਕੀ ਟੂਰਿਸਟ 'ਤੇ ਵੀ ਇਹਨਾਂ ਦੀ ਇਕੋਨਮੀ ਆ ਡਿਪੈਂਡ ਕਰਦੀ ਆ। ਤੇ ਪਰ ਪਿਛਲੇ ਟਾਈਮ ਤੋਂ ਵੀ ਨੇਪਾਲ ਦੇ ਲੋਕਾਂ ਦੇ ਵਿੱਚ ਕਾਫੀ ਆ ਸਰਕਾਰ ਪ੍ਰਤੀ ਗੁੱਸਾ ਸੀਗਾ, ਵੀ ਇੱਕ ਉਹਦੇ ਪਿੱਛੇ ਕਾਰਨ ਸੀਗਾ ਬੇਰੁਜ਼ਗਾਰੀ, ਵੀ ਜਿਹੜੇ ਜਿਵੇਂ ਕਿ ਪੰਦਰਾਂ ਤੋਂ ਲੈ ਕੇ ਚੌਵੀ ਸਾਲਾਂ ਦੀ ਉਮਰ ਦੇ ਲੋਕ ਸੀਗੇ, ਵੀ ਉਹਨਾਂ ਦੇ ਵਿੱਚ ਬੇਰੁਜ਼ਗਾਰੀ ਦੀ ਦਰ ਆ ਜੇ ਜਿਹੜੀ ਉਹ ਵੀਹ ਪਰਸੈਂਟ ਸੀਗੀ। ਤੇ ਬਾਕੀ ਜਿਵੇਂ ਕਿ ਕਰਪਸ਼ਨ ਤੋਂ ਲੋਕ ਆ ਜਿਹੜੇ ਉਹ ਦੁਖੀ ਸੀਗੇ, ਵੀ ਉਹ ਕਹਿੰਦੇ ਸੀਗੇ ਵੀ ਜਿਹੜੇ ਲੋਕ ਆ, ਆਮ ਲੋਕ ਤਾਂ ਮਰ ਰਹੇ ਆ, ਵੀ ਹੋਰ ਦੇਸ਼ਾਂ ਦੇ ਵਿੱਚ ਕੰਮ ਕਰ ਰਹੇ ਆ, ਪਰ ਜਿਹੜੇ ਇੱਥੋਂ ਦੇ ਲੀਡਰ ਆ ਵੀ ਉਹ ਲੋਕਾਂ ਦਾ ਪੈਸਾ ਪੈਸਾ ਖਾਈ ਜਾਂਦੇ ਆ ਤੇ ਕਰਪਸ਼ਨ ਕਰਦੇ ਆ, ਤੇ ਜਿਹੜੇ ਉਹਨਾਂ ਦੇ ਜਵਾਕ ਆ ਵੀ ਉਹ ਨਜ਼ਾਰੇ ਲੈਂਦੇ ਆ, ਤੇ ਵੀ ਉਹ ਮਹਿੰਗੇ ਕੱਪੜੇ ਪਾਉਂਦੇ ਆ ਤੇ ਜਾਂ ਮਹਿੰਗੀਆਂ ਗੱਡੀਆਂ ਰੱਖਦੇ ਆ, ਤੇ ਨੈੱਟ 'ਤੇ ਆ ਜਿਹੜੀਆਂ ਉਹ ਫੋਟੋਆਂ ਵੀ ਪਾਉਂਦੇ ਆ, ਤੇ ਜਾਂ ਵੀ ਹੋਰ ਦੇਸ਼ਾਂ ਦੇ ਵਿੱਚ ਜਿਵੇਂ ਕਿ ਐ ਐਸ਼ੋ ਆਰਾਮ ਦੀ ਜ਼ਿੰਦਗੀ ਆ ਜਿਹੜੀ ਉਹ ਜਿਉਂਦੇ ਆ। ਤਾਂ ਇਹਨੂੰ ਲੈ ਕੇ ਵੀ ਲੋਕਾਂ ਦੇ ਵਿੱਚ ਕਾਫੀ ਆ ਜਿਵੇਂ ਰੋਹ ਸੀਗਾ। ਤਾਂ ਇਹਨੂੰ ਦੇਖਦੇ ਹੋਏ ਵੀ ਸਰਕਾਰ ਨੇ ਕੀ ਕੀਤਾ ਵੀ ਜਿੰਨੇ ਵੀ ਸੋਸ਼ਲ ਐਪ ਆ ਨੇਪਾਲ ਦੇ ਵਿੱਚ ਉਹਨਾਂ 'ਤੇ ਬੈਨ ਲਾਤਾ, ਵੀ ਜਿਵੇਂ ਉਹਨਾਂ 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 ਦੇ ਲਈ ਇੱਕ ਕਾਨੂੰਨ ਕੱਢਤਾ ਵੀ ਸਰਕਾਰ ਕੋਲੇ ਆ ਜਿਹੜੀ ਉਹ ਰਜਿਸਟ੍ਰੇਸ਼ਨ ਕਰਾਉਣੀ ਪਊਗੀ। ਤਾਂ ਉਹਦੇ ਵਿੱਚ ਜਿਵੇਂ ਕਿ ਇਕੱਲਾ ਟਿਕਟੋਕ ਨੇ ਰਜਿਸਟ੍ਰੇਸ਼ਨ ਕਰਾਈ ਸੀਗੀ, ਹੋਰ ਕਿਸੇ ਐਪ ਨੇ ਰਜਿਸਟ੍ਰੇਸ਼ਨ ਨਹੀਂ ਕਰਾਈ ਸੀਗੀ। ਤਾਂ ਫਿਰ ਜਿਵੇਂ ਕਿ ਨੌ ਸਤੰਬਰ ਨੂੰ ਜਦੋਂ ਲੋਕ ਬਈ ਪ੍ਰਦਰਸ਼ਨ ਕਰਦੇ ਹੁੰਦੇ ਆ ਤੇ ਇੱਕਦਮ ਜਿਹੜੀ ਗੌਰਮੈਂਟ ਆ ਵੀ ਸਾਰੇ ਐਪ ਆ ਜਿਹੜੇ ਉਹ ਬੰਦ ਕਰ ਦਿੰਦੀ ਆ, ਤੇ ਫਿਰ ਉੱਥੋਂ ਲੋਕਾਂ ਦਾ ਪ੍ਰਦਰਸ਼ਨ ਆ ਜਿਹੜਾ ਉਹ ਭੜਕ ਜਾਂਦਾ ਵਾ ਤੇ ਉਹ ਪਾਰਲੀਮੈਂਟ ਵੱਲ ਨੂੰ ਜਿਵੇਂ ਕਿ ਜਾਣ ਲੱਗ ਜਾਂਦੇ ਆ, ਪ੍ਰਦਰਸ਼ਨ ਕਰਨ ਪ੍ਰਦਰਸ਼ਨ ਕਰਨ ਲੱਗ ਜਾਂਦੇ ਆ। ਤਾਂ ਜਦੋਂ ਪਾਰਲੀਮੈਂਟ ਵੱਲ ਨੂੰ ਉਹ ਜਾਂਦੇ ਹੁੰਦੇ ਆ ਤਾਂ ਫਿਰ ਵੀ ਪੁਲਿਸ ਉਹਨਾਂ 'ਤੇ ਗੋਲੀ ਚਲਾ ਦਿੰਦੀ ਆ, ਤਾਂ ਉਹ ਕਾਫੀ ਬੰਦੇ ਆ ਜਿਹੜੇ ਉਹ ਮਰ ਜਾਂਦੇ ਆ ਉਹਦੇ ਵਿੱਚ, ਲਗਭਗ ਜਿਵੇਂ ਚੌਦਾਂ ਦੇ ਕਰੀਬ ਤਾਂ ਉੱਥੋਂ ਲੋਕ ਆ ਜਿਹੜੇ ਹੋਰ ਭੜਕ ਜਾਂਦੇ ਆ। ਤਾਂ ਮੇਨ ਜਿਹੜਾ ਇਹ ਪ੍ਰਦਰਸ਼ਨ ਕਰਦੇ ਸੀਗੇ ਵੀ ਇਹਨਾਂ ਨੂੰ ਜਨਰੇਸ਼ਨ ਜਨਰੇ ਜੈਨ ਜੈਨ ਜ਼ੈਡ ਜਨਰੇਸ਼ਨ ਕਹਿੰਦੇ ਸੀਗੇ, ਵੀ ਜਿਵੇਂ ਕਿ ਲਗਭਗ ਜਿਵੇਂ ਕਿ ਅਠਾਈ ਸਾਲਾਂ ਤੋਂ ਘੱਟ ਉਮਰ ਦੇ ਜਾਂ ਅਠਾਈ ਸਾਲਾਂ ਦੇ ਨੌਜਵਾਨ ਆ ਵੀ ਇਸ ਪ੍ਰਦਰਸ਼ਨ ਦੇ ਵਿੱਚ ਆ ਜਿਹੜੇ ਉਹ ਸ਼ਾਮਲ ਸੀਗੇ। ਤੇ ਕੋਈ ਜਿਵੇਂ ਸਕੂਲ ਦੀ ਵਰਦੀ ਪਾ ਕੇ ਇਹ ਪ੍ਰਦਰਸ਼ਨ ਕਰ ਰਿਹਾ ਸੀਗਾ ਤੇ ਕੋਈ ਕਾਲਜ ਦੀ ਵਰਦੀ ਪਾ ਕੇ ਪ੍ਰਦਰਸ਼ਨ ਕਰ ਰਿਹਾ ਸੀਗਾ। ਤੇ ਬਸ ਫਿਰ ਲੋਕਾਂ ਦਾ ਇੰਨਾ ਰੋਹ ਭੜਕ ਗਿਆ ਵੀ ਉਹ ਉਹਨਾਂ ਨੇ ਜਿਹੜੀ ਪਾਰਲੀਮੈਂਟ ਆ ਉਹਨੂੰ ਵੀ ਅੱਗ ਲਾਤੀ ਤੇ ਬਾਕੀ ਜਿਹੜੀਆਂ ਸਰਕਾਰੀ ਬਿਲਡਿੰਗਾਂ ਸੀਗੀਆਂ ਵੀ ਉਹਨੂੰ ਵੀ ਅੱਗ ਲਾਤੀ। ਤੇ ਜਿਹੜਾ ਇੰਨੇ ਹਾਲਾਤ ਆ ਜਿਹੜੇ ਉਹ ਵਿਗੜ ਗਏ ਸੀਗੇ ਵੀ ਜਿਹੜਾ ਪ੍ਰਧਾਨ ਮੰਤਰੀ ਸੀਗਾ ਨੇਪਾਲ ਦਾ ਕੇ ਪੀ ਸ਼ਰਮਾ ਓਲੀ, ਵੀ ਉਹਨੂੰ ਆਪਦਾ ਅਸਤੀਫਾ ਦੇਣਾ ਪਿਆ ਤੇ ਬਾਕੀ ਹੋਮ ਮਿਨਿਸਟਰ ਆ ਉਹਨੂੰ ਵੀ ਅਸਤੀਫਾ ਦੇਣਾ ਪਿਆ। ਤੇ ਬਾਕੀ ਬਈ ਐਂ ਸੀਗਾ ਵੀ ਫਿਰ ਇਹ ਹਾਲਾਤਾਂ ਨੂੰ ਦੇਖਦੇ ਹੋਏ ਵੀ ਗ ਫੌਜ ਨੇ ਆ ਜਿਹੜਾ ਕਿ ਉੱਥੇ ਨੇਪਾਲ ਦੇ ਵਿੱਚ ਆ ਵੀ ਕਰਫਿਊ ਲਾਤਾ, ਪਰ ਫਿਰ ਵੀ ਲੋਕ ਆ ਜਿਹੜੇ ਉਹ ਨਹੀਂ ਰੁਕੇ ਹੈਗੇ। ਤੇ ਅਖੀਰ ਨੂੰ ਜਿਵੇਂ ਕਿ ਅੱਧੇ ਬੰਦਿਆਂ ਨੂੰ ਤਾਂ ਦੇਸ਼ ਆ ਜਿਹੜਾ ਉਹ ਛੱਡ ਕੇ ਜਾਣਾ ਪਿਆ। ਵੀ ਇਹ ਜਿਵੇਂ ਹੁਣ ਸਾਊਥ ਏਸ਼ੀਆ ਦੇ ਵਿੱਚ ਨੇਪਾਲ ਆ ਜਿਹੜਾ ਉਹ ਤੀਜਾ ਦੇਸ਼ ਬਣ ਗਿਆ। ਪਹਿਲੋਂ ਜਿਵੇਂ ਕਿ ਸ਼੍ਰੀਲੰਕਾ ਦੇ ਵਿੱਚ ਉੱਥੋਂ ਦੀ ਮਹਿੰਗਾਈ ਤੇ ਮਹਿੰਗਾਈ ਤੇ ਬੇਰੁਜ਼ਗਾਰੀ ਤੋਂ ਤੰਗ ਆ ਕੇ ਨੌਜਵਾਨ ਪੀੜ੍ਹੀ ਨੇ ਪ੍ਰਦਰਸ਼ਨ ਕੀਤਾ ਸੀਗਾ ਤੇ ਉੱਥੋਂ ਦੀ ਸਰਕਾਰ ਨੂੰ ਆ ਜਿਹੜਾ ਉਹ ਗੱਦੀ ਤੋਂ ਲਾਤਾ ਸੀਗਾ। ਤੇ ਫਿਰ ਆਈਂ ਬੰਗਲਾਦੇਸ਼ ਦੇ ਵਿੱਚ ਪਿਛਲੇ ਸਾਲ ਹੋਇਆ ਸੀਗਾ ਤੇ ਹੁਣ ਤੀਜਾ ਦੇਸ਼ ਆ ਜਿਹੜਾ ਉਹ ਨੇਪਾਲ ਬਣ ਗਿਆ। ਤੇ ਹੁਣ ਜਿਵੇਂ ਲਗਭਗ ਹੁਣ ਤੱਕ ਵੀ ਇਸ ਪ੍ਰਦਰਸ਼ਨ ਦੇ ਵਿੱਚ ਵੀ ਤੀਹ ਤੀਹ ਆ ਜਿਹੜੇ ਉਹ ਲੋਕ ਮਰ ਗਏ ਸੀਗੇ। ਤੇ ਹੁਣ ਆ ਜਿਵੇਂ ਥੋੜ੍ਹੀ ਜਿਹੀ ਸ਼ਾਂਤੀ ਆਈ ਆ ਵੀ ਹੁਣ ਕਹਿੰਦੇ ਆ ਵੀ ਜਿਹੜੀ ਨੇਪਾਲ ਦੀ ਸੁਪਰੀਮ ਕੋਰਟ ਦੀ ਚੀਫ ਜਸਟਿਸ ਸੀਗੀ ਸਾਬਕਾ ਸੁਸ਼ੀਲਾ ਕਾਠੀ, ਵੀ ਉਹ ਹੁਣ ਨਵੀਂ ਆ ਜਿਹੜੀ ਪ੍ਰਧਾਨ ਮੰਤਰੀ ਨੇਪਾਲ ਦੀ ਬਣਨ ਜਾ ਰਹੀ ਆ। ਤੇ ਵੀ ਅਗਲੇ ਸਾਲ ਆ ਵੀ ਨੇਪਾਲ ਦੇ ਵਿੱਚ ਜਿਵੇਂ ਮਾਰਚ ਦੇ ਵਿੱਚ ਇਲੈਕਸ਼ਨ ਹੋਊਗੀ, ਉਦੋਂ ਨਵੀਂ ਆ ਜਿਹੜੀ ਉਹ ਗੌਰਮੈਂਟ ਚੁਣੀ ਜਾਊਗੀ। ਤਾਂ ਉਦੋਂ ਤੱਕ ਵੀ ਇਹ ਸੁਸ਼ੀਲਾ ਕਾਠੀ ਆ ਜਿਹੜੀ ਨੇਪਾਲ ਦੀ ਪ੍ਰਧਾਨ ਮੰਤਰੀ ਰਹੂਗੀ। ਤੇ ਬਾਕੀ ਵੀ ਇਹ ਹੁਣ ਤੱਕ ਇਹ 'ਤੇ ਕੋਈ ਵੀ ਜਿਵੇਂ ਕਿ ਕਰਪਸ਼ਨ ਦੇ ਚਾਰਜਿਸ ਨਹੀਂ ਹੈਗੇ। ਤੇ ਜਿਹੜੇ ਜਿਹੜੀ ਹੁਣ ਨੌਜਵਾਨ ਪੀੜ੍ਹੀ ਪ੍ਰਦਰਸ਼ਨ ਕਰ ਰਹੀ ਸੀਗੀ ਵੀ ਉਹਨਾਂ ਦੇ ਵਿੱਚ ਵੀ ਉਹਨਾਂ ਨੇ ਵੀ ਇਸ ਉਹਨਾਂ ਦੇ ਵਿੱਚ ਵੀ ਸਹਿਮਤੀ ਬਣ ਗਈ ਇਸ ਨਾਂ ਨੂੰ ਲੈ ਕੇ। ਤੇ ਬਾਕੀ ਜਿਵੇਂ ਨੇਪਾਲ ਦੇ ਲੋਕ ਆ ਵੀ ਤਾਂ ਵੀ ਜ਼ਿਆਦਾ ਭੜਕ ਗਏ ਸੀਗੇ, ਵੀ ਉਹ ਕਹਿੰਦੇ ਸੀਗੇ ਜਿਵੇਂ ਹੁਣ ਕਾਫੀ ਬੰਦੇ ਆ ਨੇਪਾਲ ਦੇ ਵੀ ਨੇਪਾਲ ਤੋਂ ਬਾਹਰ ਆ ਕੰਮ ਕਰਦੇ ਆ, ਵੀ ਉਹਨਾਂ ਦਾ ਇੱਕ ਹੀ ਜਿਵੇਂ ਘਰਦਿਆਂ ਨਾਲ ਉਹ ਫੋਨ ਥਰੂ ਆ ਗੱਲ ਕਰਦੇ ਸੀਗੇ। ਤੇ ਜਦੋਂ ਸੋਸ਼ਲ ਮੀਡੀਆ ਐਪਸ ਬੰਦ ਹੋ ਗਈਆਂ ਨੇਪਾਲ ਦੇ ਵਿੱਚ ਤਾਂ ਉਹ ਕਿਵੇਂ ਗੱਲ ਕਰਨਗੇ, ਤਾਂ ਕਰਕੇ ਵੀ ਲੋਕ ਆ ਜਿਹੜੇ ਉਹ ਭੜਕ ਗਏ ਸੀਗੇ।
ਤੇ ਬਾਕੀ ਮੇਨ ਕਾਰਨ ਇਹ ਸੀਗਾ ਵੀ ਉਹ ਵੀ ਲੋਕ ਤਾਂ ਇੱਕ ਪਾਸੇ ਕਹਿੰਦੇ ਸੀਗੇ ਵੀ ਅਸੀਂ ਆ ਜਿਵੇਂ ਕਿ ਸਾਡਾ ਤਾਂ ਜ਼ਿੰਦਗੀ ਬਸਰ ਕਰਨੀ ਆ ਜਿਹੜੀ ਔਖੀ ਹੋਈ ਪਈ ਆ, ਤੇ ਜਿਹੜੇ ਲੀਡਰ ਆ ਵੀ ਉਹ ਨਜ਼ਾਰੇ ਲੈਂਦੇ ਆ ਸਾਡੇ ਪੈਸਿਆਂ ਤੇ ਉਹਨਾਂ ਦੇ ਜਵਾਕ ਵੀ, ਤਾਂ ਕਰਕੇ ਵੀ ਇਹ ਪ੍ਰਦਰਸ਼ਨ ਦਾ ਇੱਕ ਇਹ ਕਾਰਨ ਸੀਗਾ। ਤਾਂ ਇਹ ਸੀਗੀ ਆਪਣੀ ਵੀਡੀਓ, ਧੰਨਵਾਦ।